ਦੋਸਤੋ, ਅੱਜ ਅਸੀਂ ਗੱਲ ਕਰਾਂਗੇ B N S S ਧਾਰਾ ਇੱਕ ਸੌ ਪਚੱਤਰ ਤਿੰਨ, F I R ਲਾਜ਼ਮੀ ਹੈ ਜਾਂ ਕੰਪਲੇਂਟ? ਇੱਕ ਸਵਾਲ ਮਾਰਕ ਸੀਗਾ। Allahabad High Court 'ਚ ਇੱਕ ਪਟੀਸ਼ਨ ਦਾਇਰ ਹੋਈ। ਇਹ ਬਹੁਤ ਇੱਕ ਮਹੱਤਵਪੂਰਨ ਫੈਸਲਾ ਸੀ ਜਿਸ ਨੂੰ ਹਲਾ Allahabad High Court ਨੇ ਬੜੇ ਹੀ ਇਤਿਹਾਸਿਕ ਪੂਰਵਕ ਤਰੀਕੇ ਦੇ ਨਾਲ ਫਾਈਨਲ ਕੀਤਾ। ਅਕਸਰ ਲੋਕ ਪੁੱਛਦੇ ਨੇ ਕਿ ਇੱਕ ਸੌ ਪਚੱਤਰ ਦਿਨ ਦੀ ਅਰਜ਼ੀ ਪਾਈ ਹੈ, F I R ਕਿਉਂ ਨਹੀਂ ਹੋਈ? ਕੀ Magistrate F I R ਕਰਨ ਲਈ ਬੱਝਿਆ ਹੁੰਦਾ ਹੈ? ਇਸ ਵੀਡੀਓ ਦੇ ਅੰਤ ਖਤਮ ਹੋਣ ਤੱਕ ਇੱਕ ਕਨਫਿਊਜ਼ਨ ਖਤਮ ਹੋ ਜਾਏਗੀ। ਪੈਰਾਗ੍ਰਾਫ ਨੰਬਰ ਇੱਕ ਦੇ ਵਿੱਚ ਸੁਣਵਾਈ। ਸਭ ਤੋਂ ਪਹਿਲਾਂ ਹਾਈ ਕੋਰਟ ਨੇ ਅਰਜ਼ੀ ਕਰਤਾ ਦੇ ਵਕੀਲ, ਵਿਰੋਧੀ ਧਿਰ ਦੇ ਪੱਖ ਅਤੇ ਸਟੇਟ ਦੇ ਐਡਵੋਕੇਟ ਦੀਆਂ ਦਲੀਲਾਂ ਸੁਣੀਆਂ। ਇਸ ਦਾ ਮਤਲਬ ਹੈ ਕਿ ਅਦਾਲਤ ਨੇ ਇੱਕ ਪੱਖੀ ਫੈਸਲਾ ਨਹੀਂ ਕੀਤਾ। ਪੈਰਾਗ੍ਰਾਫ ਨੰਬਰ ਦੋ, ਕੇਸ ਹਾਈ ਕੋਰਟ ਕਿਉਂ ਆਇਆ? ਇਹ ਕੇਸ B N S S ਧਾਰਾ ਪੰਜ ਸੌ ਅਠਾਈ ਹੇਠ ਹਾਈ ਕੋਰਟ ਆਇਆ ਕਿਉਂਕਿ ਚੀਫ ਜੁਡੀਸ਼ੀਅਲ Magistrate ਕਾਨਪੁਰ ਦਿਹਾਤ ਨੇ ਇੱਕ ਸੌ ਪਚੱਤਰ ਤਿੰਨ ਦੀ ਅਰਜ਼ੀ ਤੇ F I R ਨਹੀਂ ਕਰਵਾਈ, ਸਗੋਂ Complaint case ਬਣਾਇਆ। ਪੈਰਾਗ੍ਰਾਫ ਨੰਬਰ ਤਿੰਨ, ਦੋਸ਼ ਕੀ ਸਨ? ਅਰਜ਼ੀਕਰਤਾ ਦਾ ਦੋਸ਼ ਸੀਗਾ ਕਿ ਇੱਕ ਵਿਅਕਤੀ ਨੂੰ ਕਾਂਟੇਦਾਰ ਤਾਰ ਨਾਲ ਬੰਨ੍ਹ ਕੇ ਮੋਟਰਸਾਈਕਲ ਦੇ ਨਾਲ ਘਸੀਟਿਆ ਗਿਆ ਤੇ ਉਹਦੀ ਲੱਤ ਟੁੱਟ ਗਈ ਹੈ, ਲੱਤ ਕੱਟੀ ਗਈ ਹੈ। ਪੈਰਾਗ੍ਰਾਫ ਨੰਬਰ ਚਾਰ, ਅਰਜ਼ੀਕਰਤਾ ਦੀ ਦਲੀਲ ਸੀ ਕਿ ਪੁਲਿਸ ਇਨਵੈਸਟੀਗੇਸ਼ਨ ਵਾਲਾ ਕੇਸ ਹੈ, ਇਸ ਲਈ ਕੰਪਲੇਂਟ ਨਹੀਂ ਬਣਦੀ, F I R ਬਣਨੀ ਚਾਹੀਦੀ ਹੈ। ਪੈਰਾਗ੍ਰਾਫ ਨੰਬਰ ਪੰਜ, ਇਨਵੈਸਟੀਗੇਸ਼ਨ ਕਿਉਂ ਮੰਗੀ? ਇਨਵੈਸਟੀਗੇਸ਼ਨ ਇਸ ਕਰਕੇ ਮੰਗੀ ਕਿ spot inspection, weapon recovery, motorcycle recovery ਅਤੇ ਅਕਿਊਜ਼ਡ ਦੀ ਗ੍ਰਿਫਤਾਰੀ ਬਹੁਤ ਜ਼ਰੂਰੀ ਸੀ। ਪੈਰਾਗ੍ਰਾਫ ਨੰਬਰ ਛੇ, ਵਿਰੋਧੀ ਪੱਖ ਦੀ ਗੱਲ। ਵਿਰੋਧੀ ਪੱਖ ਨੇ ਕਿਹਾ Magistrate ਕੋਲ ਅਰਜ਼ੀ ਨੂੰ F I R ਜਾਂ ਕੰਪਲੇਂਟ ਬਣਾਉਣ ਦਾ ਪੂਰਾ ਵਿਵੇਕ ਹੁੰਦਾ ਹੈ। ਪੈਰਾਗ੍ਰਾਫ ਨੰਬਰ ਸੱਤ, ਸਟੇਟ ਦੀ ਦਲੀਲ। ਸਟੇਟ ਐਡਵੋਕੇਟ ਨੇ ਕਿਹਾ ਕਿ ਹਾਈ ਕੋਰਟ Magistrate ਦੀ ਸੋਚ ਨੂੰ ਆਪਣੀ ਸੋਚ ਨਾਲ ਰਿਪਲੇਸ ਨਹੀਂ ਕਰ ਸਕਦਾ। ਪੈਰਾਗ੍ਰਾਫ ਨੰਬਰ ਅੱਠ, ਹਾਈ ਕੋਰਟ ਦੀ ਸੀਮਾ। ਹਾਈ ਕੋਰਟ ਨੇ ਕਿਹਾ ਕਿ ਉਹ ਦੋਸ਼ ਸਹੀ ਜਾਂ ਗਲਤ ਨਹੀਂ ਵੇਖ ਰਹੀ। ਪੈਰਾਗ੍ਰਾਫ ਨੰਬਰ ਨੌਂ, ਅਸਲ ਕਾਨੂੰਨੀ ਸਵਾਲ ਸਿਰਫ ਇਹ ਵੇਖਿਆ ਜਾ ਰਿਹਾ ਹੈ ਕਿ ਕੰਪਲੇਂਟ ਬਣਾਉਣਾ ਕਾਨੂੰਨੀ ਤੌਰ ਤੇ ਠੀਕ ਹੈ ਜਾਂ ਗਲਤ ਹੈ।
ਪੈਰਾਗ੍ਰਾਫ ਨੰਬਰ ਦਸ, Magistrate ਦੇ ਕਾਰਨ। ਕੰਪਲੇਂਟ ਨੂੰ ਸਾਰੇ fact ਪਤਾ ਸਨ, ਕੋਈ ਟੈਕਨੀਕਲ ਐਵੀਡੈਂਸ ਨਹੀਂ ਸੀ ਜੋ ਸਿਰਫ ਪੁਲਿਸ ਹੀ ਇਕੱਠਾ ਕਰ ਸਕੇ। ਪੈਰਾਗ੍ਰਾਫ ਗਿਆਰਾਂ, ਸੁਖਵਾਸੀ ਕੇਸ ਦੀ ਦਾ ਹਵਾਲਾ। ਹਾਈ ਕੋਰਟ ਨੇ ਕਿਹਾ, ਸੁਖਵਾਸੀ ਕੇਸ ਦਾ ਹਵਾਲਾ ਦਿੰਦੇ ਹੋਏ, ਕਿ ਹਰ ਅਰਜੀ ਤੇ FIR ਲਾਜ਼ਮੀ ਨਹੀਂ ਆ। ਪੈਰਾਗ੍ਰਾਫ ਨੰਬਰ ਬਾਰਾਂ, B N S S versus C R P C। B N S S ਧਾਰਾ ਇੱਕ ਸੌ ਪਚੱਤਰ ਅਤੇ C R P C ਧਾਰਾ ਇੱਕ ਸੌ ਛਪੰਜਾ ਵਰਗੀ ਹੀ ਹੈ। ਪੈਰਾਗ੍ਰਾਫ ਨੰਬਰ ਤੇਰਾਂ, ਐਫੀਡੇਵਿਟ ਦਾ ਮਕਸਦ ਝੂਠੀਆਂ ਅਤੇ ਫਰਜ਼ੀ ਅਰਜ਼ੀਆਂ ਤੇ ਰੋਕ ਲਗਾਉਣਾ। ਪੈਰਾਗ੍ਰਾਫ ਨੰਬਰ ਚੌਦਾਂ, ਸੁਪਰੀਮ ਕੋਰਟ ਦੀ ਗਾਈਡਲਾਈਨ। Magistrate ਨੂੰ ਹਰ ਕੇਸ ਵਿੱਚ ਜੁਡੀਸ਼ੀਅਲ ਮਾਈਂਡ ਅਪਲਾਈ ਕਰਨੀ ਪੈਂਦੀ ਹੈ। ਪੈਰਾਗ੍ਰਾਫ ਨੰਬਰ ਪੰਦਰਾਂ, B N S ਦਾ ਉਦੇਸ਼। ਸੁਪਰੀਮ ਕੋਰਟ ਦੀ ਸੋਚ ਨੂੰ ਕਾਨੂੰਨ ਦਾ ਰੂਪ ਦਿੱਤਾ ਗਿਆ ਹੈ। ਪੈਰਾਗ੍ਰਾਫ ਨੰਬਰ ਸੋਲਾਂ, ਲਾਲਾ ਰਾਮ ਕੇਸ ਦਾ ਹਵਾਲਾ ਦਿੱਤਾ ਗਿਆ ਇਸ ਪੈਰਾਗ੍ਰਾਫ 'ਚ। ਕਦੋਂ FIR ਅਤੇ ਕਦੋਂ ਕੰਪਲੇਂਟ ਦਾਇਰ ਕਰਨੀ ਹੈ ਜਾਂ ਆਰਡਰ ਕਰਨਾ ਹੈ, ਉਹਦੀਆਂ ਕਲੀਅਰ ਗਾਈਡਲਾਈਨਸ ਦਿੱਤੀਆਂ ਹੋਈਆਂ ਨੇ ਇਸ ਜਜਮੈਂਟ ਦੇ ਵਿੱਚ। ਪੈਰਾਗ੍ਰਾਫ ਨੰਬਰ ਸਤਾਰਾਂ, ਪੁਲਿਸ ਇਨਵੈਸਟੀਗੇਸ਼ਨ ਕਦੋਂ? ਜਦੋਂ ਅਕਿਊਜ਼ਡ ਅਣਪਛਾਤੇ ਹੋਣ। ਪੁਲਿਸ ਇਨਵੈਸਟੀਗੇਸ਼ਨ ਉਦੋਂ ਬਣਦੀ ਆ ਜਦੋਂ ਅਕਿਊਜ਼ਡ ਅਣਪਛਾਤੇ ਹੋਣ, ਰਿਕਵਰੀ ਕਰਨੀ ਹੋਵੇ ਜਾਂ ਸਾਇੰਟਿਫਿਕ ਐਵੀਡੈਂਸ ਦੀ ਲੋੜ ਹੋਵੇ। ਪੈਰਾਗ੍ਰਾਫ ਅਠਾਰਾਂ, ਜਦੋਂ ਕੇਸ ਘਟਨਾ ਪੁਰਾਣੀ ਸੀ, ਫਿਜ਼ੀਕਲ ਐਵੀਡੈਂਸ ਮਿਲਣਾ ਮੁਸ਼ਕਲ ਸੀ। ਪੈਰਾਗ੍ਰਾਫ ਨੰਬਰ ਉੱਨੀ, ਕੰਪਲੇਂਟ ਦਾ ਅਰਥ। ਕੰਪਲੇਂਟ ਬਣਾਉਣਾ ਇਹ ਨਹੀਂ ਦੱਸਦਾ ਕਿ ਦੋਸ਼ ਝੂਠੇ ਹਨ। ਪੈਰਾਗ੍ਰਾਫ ਨੰਬਰ ਵੀਹ, ਹਾਈ ਕੋਰਟ ਦਾ ਨਤੀਜਾ। Magistrate ਦਾ ਹੁਕਮ ਕਾਨੂੰਨੀ ਤੌਰ ਤੇ ਸਹੀ ਹੈ। ਪੈਰਾਗ੍ਰਾਫ ਨੰਬਰ ਇੱਕੀ, ਫਾਈਨਲ ਆਰਡਰ। B N S S ਦੀ ਧਾਰਾ ਪੰਜ ਸੌ ਅਠਾਈ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਅਤੇ ਕੋਈ ਖਰਚਾ ਨਹੀਂ ਲਾਇਆ ਗਿਆ। ਅਸਲ 'ਚ ਇਸ ਕਹਾਣੀ ਦਾ ਜਿਹੜਾ ਨਿਚੋੜ ਹੈ, ਉਹ ਇਹ ਹੈ ਕਿ ਦੋਸ਼ੀ ਦੀ ਐਪਲੀਕੇਸ਼ਨ ਇੱਕ ਸੌ ਪਚੱਤਰ ਤਿੰਨ B N S ਦੇ ਅੰਦਰ Magistrate ਕੋਰਟ ਵੱਲੋਂ ਰੱਦ ਕਰ ਦਿੱਤੀ ਸੀ। ਉਹ ਕਹਿੰਦਾ ਸੀ ਵੀ ਪੁਲਿਸ ਨੇ ਮੇਰੀ ਕੰਪਲੇਂਟ ਦਰਜ ਨਹੀਂ ਕੀਤੀ ਔਰ Magistrate ਸਾਹਿਬ ਨੇ ਵੀ ਉਸ ਐਪਲੀਕੇਸ਼ਨ ਨੂੰ, ਇੱਕ ਸੌ ਛਪੰਜਾ ਤਿੰਨ ਦੀ ਐਪਲੀਕੇਸ਼ਨ ਨੂੰ ਕੰਪਲੇਂਟ ਬਣਾ ਦਿੱਤਾ ਹੈ, ਸਿੱਧਾ FIR ਦਰਜ ਕਰਨ ਦੇ ਹੁਕਮ ਨਹੀਂ ਦਿੱਤੇ। ਹਾਈ ਕੋਰਟ ਨੇ ਇਨਵੈਸਟੀਗੇਸ਼ਨ ਬੇਸਿਕਲੀ ਇਹ ਕੀਤੀ ਸੀ ਕਿ Magistrate ਦਾ ਆਰਡਰ ਗਲਤ ਹੈ ਜਾਂ ਸਹੀ ਹੈ।
ਹਾਈ ਕੋਰਟ ਨੇ ਆਰਡਰ ਕੀਤਾ। ਹਾਈ ਕੋਰਟ ਨੇ ਦੇਖਿਆ ਕਿ Magistrate ਸਾਹਿਬ ਨੇ ਜਿਹੜਾ ਆਰਡਰ ਕੀਤਾ ਹੈ, ਉਹਦੀਆਂ ਗਰਾਊਂਡਸ ਕੀ ਨੇ। ਉਹਨਾਂ ਨੇ ਸੁੱਖਾਵਾਸੀ ਜਜਮੈਂਟ ਦਾ ਹਵਾਲਾ ਦਿੰਦੇ ਹੋਏ ਆਰਡਰ ਕੀਤਾ ਸੀ ਕਿ ਹਰ ਕੇਸ ਦੇ ਅੰਦਰ F I R the direction ਕਰਨਾ ਲਾਜ਼ਮੀ ਨਹੀਂ ਆ ਔਰ ਲਾਲਾ ਰਾਮ ਕੇਸ ਦੀਆਂ ਗਾਈਡਲਾਈਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ Magistrate ਆਰਡਰ ਦੇ ਫੈਸਲੇ ਆਰਡਰ ਨਾਲ ਸਹਿਮਤੀ ਜਤਾਉਂਦਿਆਂ ਹੋਇਆ ਪਟੀਸ਼ਨ ਦੀ ਪਟੀਸ਼ਨ ਰੱਦ ਕਰ ਦਿੱਤੀ ਸੀ। ਹੁਣ ਬੇਸਿਕਲੀ ਇਹ ਸੀਗਾ ਵੀ ਇਹਦੇ ਵਿੱਚ ਫਿਜ਼ੀਕਲ ਐਵੀਡੈਂਸ ਜਿਹੜਾ ਸੀਗਾ ਉਹ ਨਹੀਂ ਸੀ, ਰਿਕਵਰੀ ਵੀ ਕੋਈ ਨਹੀਂ ਸੀ। ਦੂਸਰੀ ਗੱਲ ਇਹ ਸੀ ਵੀ ਕੰਪਲੇਂਟ ਕਾਫੀ ਪੁਰਾਣੀ ਹੋ ਚੁੱਕੀ ਸੀ। ਇਸ ਕਰਕੇ ਇੱਕ ਸੌ ਪਚੱਤਰ ਤਿੰਨ B N S S, ਯਾਨੀ ਕਿ ਇੱਕ ਲਗਭਗ ਇਕੁਇਵਲੈਂਟ ਟੂ ਇੱਕ ਸੌ ਛਪੰਜਾ ਤਿੰਨ C R P C, ਉਹ ਪਟੀਸ਼ਨ ਜਿਹੜੀ ਸੀ ਖਾਰਜ ਹੋ ਗਈ ਸੀ। ਬੇਸਿਕਲੀ ਇਹਦੇ 'ਚ ਮੋਟੀ-ਮੋਟੀ ਗੱਲ ਨਿਕਲ ਕੇ ਸਾਹਮਣੇ ਇਹ ਆਈ ਆ ਕਿ ਪਟੀਸ਼ਨਰ ਵੱਲੋਂ ਜੋ ਪਟੀਸ਼ਨ ਦਾਇਰ ਕੀਤੀ ਸੀ, ਉਹ ਬੇਸਿਕਲੀ ਇਹ ਕੀਤੀ ਸੀ ਵੀ ਉਹਦੀ ਪਟੀਸ਼ਨ ਜਿਹੜੀ ਆ ਉਹ ਰੱਦ ਕਿਉਂ ਕਰ ਦਿੱਤੀ ਗਈ ਆ। ਉਹਦਾ ਰੀਜ਼ਨ ਇਹ ਸੀ ਵੀ Magistrate ਵੱਲੋਂ ਜਿਹੜੀ Magistrate ਨੂੰ ਦਾਇਰ ਕੀਤੀ ਸੀ, Magistrate ਸਾਹਿਬ ਨੇ ਗਰਾਊਂਡ ਲਈਆਂ ਸੀ ਵੀ ਹਰ ਇੱਕ ਪਟੀਸ਼ਨ ਦੇ ਉੱਪਰ F I R the direction ਕਰਨਾ ਲਾਜ਼ਮੀ ਨਹੀਂ ਹੈ। ਉਹਨਾਂ ਨੇ ਸੁੱਖਾਵਾਸੀ ਕੇਸ ਦਾ ਹਵਾਲਾ ਦਿੱਤਾ, ਲਾਲਾ ਰਾਮ ਕੇਸ ਦੀਆਂ ਗਾਈਡਲਾਈਨ ਦਾ ਹਵਾਲਾ ਦਿੱਤਾ ਔਰ ਬੇਸਿਕਲੀ ਉਸ ਚੀਜ਼ ਨੂੰ ਹਾਈ ਕੋਰਟ ਵੱਲੋਂ ਸਹਿਮਤੀ ਜਤਾਉਂਦੇ ਹੋਏ ਪਟੀਸ਼ਨਰ ਦੀ ਜਿਹੜੀ ਪਟੀਸ਼ਨ ਹਾਈ ਕੋਰਟ ਸੀ, ਉਹ ਵੀ ਕੈਂਸਲ ਕਰ ਦਿੱਤੀ।